ਅੱਜ ਦੇ ਇਸ ਪ੍ਰੋਗਰਾਮ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਵਿੱਚ ਗੱਲ ਕਰਦੇ ਹਾਂ, ਮਾਨਯੋਗ ਹਾਈ ਕੋਰਟ ਵੱਲੋਂ ਇੱਕ ਫੈਸਲਾ ਗਾ ਜਿਹੜਾ ਪੈਨਸ਼ਨਰਾਂ ਵੱਲੋਂ ਦਾਇਰ ਕੀਤਾ ਗਿਆ ਸੀਗਾ, ਤਾਂ ਉਸ ਨੂੰ ਅੱਜ ਜਿਹੜਾ ਡਿਸਮਿਸ ਕਰ ਦਿੱਤਾ ਗਿਆ। ਕੀ ਸੀ ਉਹ ਫੈਸਲਾ, ਕੀ ਸੀ ਉਹ ਮੰਗ ਜਿਸ ਦੇ ਉੱਤੇ ਮਾਨਯੋਗ ਹਾਈ ਕੋਰਟ ਵੱਲੋਂ ਆਇਆ ਆਪਣਾ ਫੈਸਲਾ ਗਾ ਜਿਹੜਾ ਉਹ ਸੁਣਾਇਆ ਗਿਆ। ਸੋ ਅੱਜ ਦੇ ਇਸ ਵੀਡੀਓ 'ਚ ਗੱਲ ਕਰਦੇ ਹਾਂ ਕਿ ਪੰਜਾਬ ਦੇ ਲੱਖਾਂ ਮੁਲਾਜ਼ਮ ਜਿਹੜੇ ਹੁਣ ਤੱਕ ਰਿਟਾਇਰ ਹੋ ਚੁੱਕੇ ਨੇ, ਜੋ ਪੁਰਾਣੀ ਪੈਨਸ਼ਨ ਦੇ ਤਹਿਤ ਆਪਣੀ ਪੈਨਸ਼ਨ ਆ ਜਿਹੜੀ ਉਹ ਲੈਂਦੇ ਨੇ, ਤੇ ਜਦੋਂ ਉਹ ਰਿਟਾਇਰ ਹੁੰਦੇ ਨੇ ਤਾਂ ਉਦੋਂ ਉਹ ਆਪਣੀ ਪੈਨਸ਼ਨ ਦੇ ਵਿੱਚੋਂ ਕੰਪਿਊਟ ਕਰਵਾ ਕੇ ਪੈਨਸ਼ਨ ਦਾ ਹਿੱਸਾ ਗਾ ਜਿਹੜਾ ਕਾਫੀ ਅਮਾਉਂਟ ਆ ਉਹਨਾਂ ਨੂੰ ਮਿਲਦੀ ਆ, ਤੇ ਉਸ ਦੀ ਰਿਕਵਰੀ ਆ ਜਿਹੜੀ ਉਹ ਲਗਾਤਾਰ ਉਹਨਾਂ ਦੀ ਪੈਨਸ਼ਨ ਦੇ ਵਿੱਚੋਂ ਹੁੰਦੀ ਰਹਿੰਦੀ ਆ। ਤਾਂ ਉਸ ਨੂੰ ਲੈ ਕੇ ਪਿਛਲੇ ਸਮੇਂ ਦੌਰਾਨ ਇੱਕ ਪਟੀਸ਼ਨ ਸੀ ਜਿਹੜੀ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਕਿ ਜਿਹੜਾ ਇਹ ਸਮਾਂ ਪੰਦਰਾਂ ਸਾਲ ਤੱਕ ਉਸ ਕਰਾਈ ਕੰਪਿਊਟ ਪੈਨਸ਼ਨ ਦੇ ਵਿੱਚ ਰਿਕਵਰੀ ਆ ਜਿਹੜੀ ਪੰਦਰਾਂ ਸਾਲ ਆ ਜਿਹੜੀ ਉਹ ਇਨਜਸਟਿਸ ਆ, ਤੇ ਇਸ ਨੂੰ ਤਕਰੀਬਨ ਆ ਜਿਹੜੀ ਇਹ ਦਸ ਤੋਂ ਲੈ ਕੇ ਬਾਰਾਂ ਸਾਲ ਤੱਕ ਆ ਜਿਹੜੀ ਇਹ ਰਿਕਵਰੀ ਆ ਜਿਹੜੀ ਪੂਰੀ ਹੋ ਜਾਂਦੀ ਆ। ਸੋ ਪੈਨਸ਼ਨਰਾਂ ਨੇ ਇਸ ਦੇ ਉੱਤੇ ਜਿਹੜੀ ਆਪਣੀ ਦਲੀਲ ਸੀ ਉਹ ਕੋਰਟ ਦੇ ਵਿੱਚ ਦਿੱਤੀ ਸੀ, ਜਿਸ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਵੱਲੋਂ ਤੁਰੰਤ ਸੀ ਜਿਹੜੀ ਇਸ ਦੇ ਉੱਤੇ ਸਟੇ ਸੀ ਜਿਹੜੇ ਆਰਡਰ ਕੀਤੇ ਗਏ ਸੀਗੇ, ਤੇ ਇਸ ਦੇ ਉੱਤੇ ਅਗਲੀ ਸੁਣਵਾਈ ਸੀ ਜਿਹੜੀ ਲਗਾਤਾਰ ਉਹ ਚੱਲਦੀ ਆ ਰਹੀ ਸੀਗੀ, ਜਿਸ ਨੂੰ ਲੈ ਕੇ ਪਿਛਲੇ ਦਿਨ ਇਸ ਦੇ ਉੱਤੇ ਜਿਹੜਾ ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਆਇਆ, ਜਿਸ ਦੇ ਵਿੱਚ ਪੈਨਸ਼ਨਰ ਸੀ ਜਿਹੜੇ ਤੇ ਪੈਨਸ਼ਨਰਾਂ ਦਾ ਵਕੀਲ ਸੀਗੇ, ਉਹ ਪੰਜਾਬ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬਾਨ ਸੀ ਉਹਨਾਂ ਨੂੰ ਆਪਣੇ ਤੱਥ ਸੀਗੇ ਜਿਹੜੇ ਉਹ ਇਸ ਤਰੀਕੇ ਨਾਲ ਪੇਸ਼ ਨਹੀਂ ਕਰ ਸਕੇ ਜਿਸ ਦੇ ਨਾਲ ਇਹ ਸਾਬਤ ਹੋਵੇ ਕਿ ਸਰਕਾਰ ਵੱਲੋਂ ਜਿਹੜੀ ਪੰਦਰਾਂ ਸਾਲ ਤੱਕ ਰਿਕਵਰੀ ਆ ਜਿਹੜੀ ਪੈਨਸ਼ਨਰਾਂ ਤੋਂ ਕੀਤੀ ਜਾਂਦੀ ਆ ਕਿ ਉਹ ਇਨਜਸਟਿਸ ਕਰ ਰਹੀ ਆ, ਤੇ ਉਹ ਜ਼ਿਆਦਾ ਵਸੂਲੀ ਆ ਜਿਹੜੀ ਦਸ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਜਿਹੜੀ ਹੁੰਦੀ ਆ ਵੀ ਉਹ ਵੱਧ ਆ। ਉਸ ਨੂੰ ਲੈ ਕੇ ਜਦੋਂ ਇਹ ਸਾਬਤ ਨਹੀਂ ਹੋਇਆ ਤਾਂ ਮਾਨਯੋਗ ਹਾਈ ਕੋਰਟ ਵੱਲੋਂ ਆ ਜਿਹੜਾ ਇਹ ਫੈਸਲਾ ਗਾ ਜਿਹੜਾ ਕੋਰਟ ਸੀ ਦੇ ਜਿਹੜੀ ਕੇਸ ਸੀਗਾ ਉਸ ਨੂੰ ਆ ਡਿਸਮਿਸ ਕੀਤਾ ਗਿਆ। ਇਸ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਦਲੀਲਾਂ ਦਿੱਤੀਆਂ ਗਈਆਂ, ਕੇਸ ਸੀ ਤਕਰੀਬਨ ਅੱਠ ਸੌ ਅੱਠ ਕੇਸ ਸੀਗੇ ਜਿਹੜੇ ਉਹ ਸਾਰੇ ਦੇ ਸਾਰੇ ਇਸ ਦੇ ਨਾਲ ਹੀ ਆ ਜਿਹੜੇ ਡਿਸਮਿਸ ਹੋ ਗਏ ਨੇ। ਤੇ ਮਾਨਯੋਗ ਹਾਈ ਕੋਰਟ ਵੱਲੋਂ ਪਿਛਲੇ ਸਮੇਂ ਦੌਰਾਨ ਜਿਹੜੀ ਇੱਕ ਸਟੇ ਸੀਗੀ ਜਿਹੜੀ ਕੀਤੀ ਗਈ ਸੀ ਇਸ ਕੇਸ ਦੇ ਵਿੱਚ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਇੱਕ ਪੈਨਸ਼ਨਰਾਂ ਦੇ ਨਾਲ ਵੱਡੀ ਉਮਰ ਦੇ ਜਿਹੜੇ ਮੁਲਾਜ਼ਮ ਸੀਗੇ, ਪੈਨਸ਼ਨ ਸੀ ਸੌਰੀ, ਉਹਨਾਂ ਨੂੰ ਲੈ ਕੇ ਇੱਕ ਰਾਹਤ ਭਰੀ ਗੱਲ ਵੀ ਹੈ ਨਾਲ ਨਾਲ ਕਹੀ ਹੈ ਕਿ ਸਰਕਾਰ ਵੱਲੋਂ ਜਦੋਂ ਇਹਨਾਂ ਦੀ ਹੁਣ ਤੱਕ ਸਟੇ ਹੋਣ ਕਾਰਨ ਪੈਨਸ਼ਨ ਦੇ ਜੇ ਰੂਪ ਦੇ ਜਿਹੜਾ ਬਕਾਇਆ ਉਹਨਾਂ ਨੇ ਸਰਕਾਰ ਨੂੰ ਭੁਗਤਾਨ ਕਰਨਾ ਸੀਗਾ, ਤਾਂ ਉਸ ਦੀ ਕਾਫੀ ਅਮਾਉਂਟ ਆ ਜਿਹੜੀ ਉਹ ਸਟਾਪ ਹੋ ਗਈ ਸੀਗੀ। ਸੋ ਉਸ ਨੂੰ ਆ ਵੀ ਸਰਕਾਰ ਕਿਸੇ ਤਰੀਕੇ ਦੇ ਨਾਲ ਛੋਟੀਆਂ ਕਿਸ਼ਤਾਂ ਦੇ ਵਿੱਚ ਆ ਜਿਹੜਾ ਉਹ ਵਸੂਲਦੀ ਰਹੇ, ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਇਸ ਦੇ ਉੱਤੇ ਕੋਈ ਰਿਵਿਊ ਆ ਜਿਹੜਾ ਉਹ ਜ਼ਰੂਰ ਕਰ ਲਵੇ, ਜੇਕਰ ਇਸ ਦੇ ਉੱਤੇ ਕੋਈ ਰਹਿਮ ਜਾਂ ਇਸ ਦੇ ਉੱਤੇ ਕੋਈ ਹੋਰ ਕਮੇਟੀ ਬਣਾ ਕੇ ਜਿਹੜੇ ਇਸ ਦੇ ਵਿਚਾਰ ਕੀਤਾ ਜਾ ਸਕੇ, ਜੇ ਇਸ ਨੂੰ ਕੋਈ ਪੈਨਸ਼ਨਰਾਂ ਨੂੰ ਇਸ ਦੇ ਵਿੱਚ ਫਾਇਦਾ ਹੁੰਦਾ ਹੈਗਾ। ਤਾਂ ਸਰਕਾਰ ਵੱਲੋਂ ਇਸ ਦੇ ਉੱਤੇ ਜਵਾਬ ਦਿੱਤਾ ਗਿਆ ਕਿ ਹਾਂ, ਸਾਡੇ ਵੱਲੋਂ ਇਸ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਮੇਟੀ ਬਣਾ ਕੇ ਜਿਹੜਾ ਇਸ ਨੂੰ ਜ਼ਰੂਰ ਰਿਵਿਊ ਕੀਤਾ ਜਾਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨਰਾਂ ਦੇ ਲਈ ਉਸ ਦੇ ਵਿੱਚੋਂ ਕੀ ਪ੍ਰਾਪਤ ਹੋ ਸਕਦਾ, ਤਾਂ ਉਸ ਦੇ ਉੱਤੇ ਜ਼ਰੂਰ ਉਹ ਕਮੇਟੀ ਆਪਣਾ ਜਿਹੜਾ ਪੱਖ ਹੈਗਾ ਉਹ ਜ਼ਰੂਰ ਰੱਖੇਗੀ ਤੇ ਪੈਨਸ਼ਨਰਾਂ ਦੇ ਜਿਹੜੇ ਪੱਖ ਨੇਗੇ ਉਹ ਵੀ ਜ਼ਰੂਰ ਸੁਣੇਗੀ। ਸੋ ਇਹ ਜਿਹੜੀ ਖਬਰ ਸੀਗੀ, ਮਾਨਯੋਗ ਹਾਈ ਕੋਰਟ ਵੱਲੋਂ ਪੈਨਸ਼ਨਰਾਂ ਦੇ ਨਾਲ ਜਿਹੜਾ ਕੇਸ ਜੁੜਿਆ ਹੋਇਆ ਸੀ, ਤਾਂ ਇਸ ਦੇ ਵਿੱਚ ਪੈਨਸ਼ਨਰਾਂ ਨੂੰ ਵੱਡਾ ਝਟਕਾ ਜਿਹੜਾ ਇਸ ਕੇਸ ਦੇ ਵਿੱਚ ਲੱਗਿਆ ਤੇ ਉਹਨਾਂ ਨੇ ਜਿਹੜੀ ਸਟੇ ਲਈ ਸੀ ਉਹ ਵੀ ਹੁਣ ਤੁਰੰਤ ਪ੍ਰਭਾਵ ਤੋਂ ਆ ਜਿਹੜੀ ਉਹ ਟੁੱਟ ਗਈ ਆ ਤੇ ਨਾਲ ਦੀ ਨਾਲ ਜਿਹੜਾ ਕੇਸ ਹੈਗਾ ਇਹ ਡਿਸਮਿਸ ਹੋ ਗਿਆ। ਸੋ ਇਹ ਜਾਣਕਾਰੀ ਉਹਨਾਂ ਪੈਨਸ਼ਨਰਾਂ ਦੇ ਨਾਲ ਸੀ ਜਿਹੜੀ ਜਿਨ੍ਹਾਂ ਵੱਲੋਂ ਕੇਸ ਸੀਗਾ ਦਾਇਰ ਕੀਤਾ ਗਿਆ ਸੀਗਾ ਤੇ ਬਹੁਤ ਸਾਰੇ ਪੈਨਸ਼ਨਰ ਇਸ ਦੇ ਨਾਲ ਪ੍ਰਭਾਵਿਤ ਸੀਗੇ। ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਤਾਂ ਆਪਣੀ ਜ਼ਰੂਰ ਬੈਕ ਫੀਡ ਇਸ ਦੇ ਰਾਹੀਂ ਜ਼ਰੂਰ ਦਿੰਦੇ ਰਹਿਣਾ। ਸੋ ਸਾਰਿਆਂ ਦਾ ਇਸ ਵੀਡੀਓ ਤੇ ਇਸ ਪ੍ਰੋਗਰਾਮ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।